ਜੋ ਇਹ ਤਸਵੀਰ ਦੇਖੀ, ਇਹ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਦਿਨ ਦਿਹਾੜੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਦੇ ਵਿੱਚ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਥੇ ਮਹਿਲਾ ਦੀ ਦਲੇਰੀ ਦੇਖਣ ਨੂੰ। CCTV ਤਸਵੀਰ ਜੋ ਤੁਸੀਂ ਦੇਖੀ ਹੈ, ਅੰਮ੍ਰਿਤਸਰ ਦੇ ਸਟਾਰ ਅਵੈਨਿਊ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ 3 ਬੰਦਿਆਂ ਦੇ ਵੱਲੋਂ ਘਰ ਦੇ ਵਿੱਚ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ, ਪਰ ਮਹਿਲਾ ਦੀ ਬਹਾਦਰੀ ਦੇ ਨਾਲ ਇੱਕ ਵੱਡੀ ਅਣਹੋਣੀ ਜਿਹੜੀ ਹੈ ਹੋਣ ਤੋਂ ਬਚ ਗਈ। ਘਰ ਦੇ ਵਿੱਚ ਸਿਰਫ ਇੱਕ ਮਹਿਲਾ ਤੇ ਉਸਦੇ 2 ਬੱਚੇ ਹੀ ਹੁੰਦੇ ਨੇ। ਇਹ ਪਰਿਵਾਰ ਹੈ, ਸੁਨਿਆਰੇ ਦੀ ਇਹਨਾਂ ਦੀ ਦੁਕਾਨ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਅਸੀਂ ਸੁਧਾਰਾਂਗੇ ਤੇ ਸੁਧਾਰ ਵੀ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗੀ ਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਵੀ ਜ਼ਰਾ ਤੁਹਾਨੂੰ ਸੁਣਾ ਦੇਣ।
ਪੰਜਾਬੀਓ, ਪੰਜਾਬ ਦੀ ਅਮਨ ਸ਼ਾਂਤੀ ਤੇ ਪੰਜਾਬ ਦੇ ਭਾਈਚਾਰਕ ਸਾਂਝ ਦੇ ਰਿਸ਼ਤੇ ਨੂੰ ਕਾਇਮ ਰੱਖਣਾ ਤੇ ਉਹਨੂੰ ਕਿਸੇ ਕਿਸਮ ਦੀ ਵੀ ਬੁਰੀ ਨਜ਼ਰ ਤੋਂ ਬਚਾਉਣਾ, ਇਹ ਮੇਰਾ ਫਰਜ਼ ਹੈ।
ਤੁਸੀਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਸੁਣਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਅਸੀਂ ਸੁਧਾਰਾਂਗੇ ਤੇ ਨਾਲ ਹੀ ਇੱਕ ਭਾਈਚਾਰਕ ਸਾਂਝ ਵੀ ਪੰਜਾਬ ਦੇ ਵਿੱਚ ਵਧਾਵਾਂਗੇ। ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਚਾਹੇ ਉਹ ਨੌਕਰੀਆਂ ਹੋਣ, ਚਾਹੇ ਉਹ ਪੰਜਾਬ ਦੀ ਕਾਨੂੰਨ ਸਥਿਤੀ ਹੋਵੇ, ਚਾਹੇ ਫਿਰ ਕੋਈ ਹੋਰ ਮੁੱਦਾ, ਹਰ ਪਾਸਿਓਂ ਪੰਜਾਬ ਸਰਕਾਰ ਦੇ ਇਹ ਵੱਡੇ ਦਾਅਵੇ ਖੋਖਲੇ ਨਜ਼ਰ ਆਉਂਦੇ ਨੇ। ਇੱਕ ਤੁਹਾਨੂੰ ਹੋਰ ਤਸਵੀਰ ਵੀ ਦਿਖਾਣਾ ਚਾਹੂੰਗੀ, ਜਿਸ ਤਰੀਕੇ ਦੇ ਨਾਲ ਪੰਜਾਬ ਤੋਂ ਹੀ ਸਾਹਮਣੇ ਆਈ ਸੀ ਬੀਤੀ ਦਿਨਾਂ ਦੇ ਵਿੱਚ। ਲਗਭਗ ਇੱਕ ਮਹੀਨਾ ਹੋ ਗਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਇੱਕ NRI ਦੇ ਘਰ ਤੜਕਸਾਰ ਅੰਦਰ ਵੜ ਕੇ ਫਾਇਰਿੰਗ ਕੀਤੀ ਗਈ ਸੀ। ਸਭ ਤੋਂ ਪਹਿਲਾਂ ਤਸਵੀਰ ਨੂੰ ਦੇਖੋ। ਇਹ ਤਸਵੀਰ ਅੰਮ੍ਰਿਤਸਰ ਤੋਂ ਹੀ ਹੈ, ਜਿੱਥੇ ਦਿਨ ਦਿਹਾੜੇ, ਜਿੱਥੇ ਸਵੇਰੇ ਚਾਹ ਪੀਣ ਦਾ ਟਾਈਮ ਹੁੰਦਾ ਜਾਂ ਸਵੇਰੇ ਲੋਕ ਅਕਸਰ ਸੈਰ ਕਰਨ ਦੇ ਲਈ ਨਿਕਲਦੇ ਨੇ, ਤੇ ਜਦ ਤੁਹਾਨੂੰ ਗੋਲੀਆਂ ਦੇ ਨਾਲ ਦਿਨ ਦੀ ਸ਼ੁਰੂਆਤ ਹੁੰਦੀ ਹੈ ਤੇ ਤੁਹਾਨੂੰ ਕਿਹੋ ਜਿਹਾ ਲੱਗਦਾ ਹੈ? ਇਹ ਪੰਜਾਬ ਦੀ ਅਜਿਹੀ ਸਥਿਤੀ ਬਣ ਚੁੱਕੀ ਹੈ। ਕਾਨੂੰਨ ਵਿਵਸਥਾ ਦੇ ਪਰਖੱਚੇ, ਕਾਨੂੰਨ ਵਿਵਸਥਾ ਦੀਆਂ ਧੱਜੀਆਂ, ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ। ਜਿੰਨੇ ਵੀ ਮੈਂ ਸ਼ਬਦ ਇਸਤੇਮਾਲ ਕੀਤੇ ਨੇ, ਸ਼ਾਇਦ ਇਹ ਵੀ ਘੱਟ ਨੇ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਸਥਿਤੀ ਬਣੀ ਹੋਈ ਹੈ। ਇਹ ਤਾਂ ਵੱਡੀਆਂ ਘਟਨਾਵਾਂ ਨੇ ਜੋ ਕਿ ਅਕਸਰ ਕੈਮਰੇ ਦੇ ਸਾਹਮਣੇ ਆ ਜਾਂਦੀਆਂ ਨੇ, ਪਰ ਦਿਨ ਦਿਹਾੜੇ ਹਰ ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੋਣਗੀਆਂ ਜੋ ਕਿ ਕਦੇ ਸਾਹਮਣੇ ਵੀ ਨਹੀਂ ਆਉਂਦੀਆਂ। ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਇਹ ਸਥਿਤੀ, ਇਹ ਵਿਵਸਥਾ ਤੋਂ ਕੀਤੇ ਗਏ ਵੱਡੇ ਦਾਅਵੇ ਸਹੀ ਸਾਬਿਤ ਹੋ ਰਹੇ ਨੇ? ਇਹ ਤਸਵੀਰ ਨੂੰ ਦੇਖ ਕੇ ਜ਼ਰਾ ਆਪਣੀ ਰਾਏ ਸਾਂਝਾ ਕਰਨਾ ਸਾਨੂੰ ਨਾ ਭੁੱਲਣਾ।